ਜੋੜਿਓ ਜੋੜੀ ਮੇਰਾ ਵੀ। ਬਹੁਤ ਧੰਨਵਾਦ ਬਾਈ ਜੀ ਸਾਰੇ ਭਰਾਵਾਂ ਦਾ। ਚੱਲ ਭਾਈ, ਇਹ ਦੋਏ ਬੋਲ ਜੀ ਦਲਾਵਰ ਸਿੰਘ ਦਿੱਲੀ ਰਾਣੇਵਾਲ ਟੱਪਰੀਆਂ, ਤਰਸੇਮ ਸਿੰਘ ਸੇਮਾ ਹਿਆਲਾ ਦੁਆਬਾ, ਅਵਤਾਰ ਸਿੰਘ ਜੀ ਬੇਗਮਪੁਰ ਉਹਨਾਂ ਦੇ ਆ ਜੀ। ਜਿੱਥੇ ਬਾਈ ਤੀਰਥ ਹਿਆਲਾ, ਤੀਰਥ ਹਿਆਲਾ, ਅਵਤਾਰ ਸਿੰਘ ਜੀ ਬੇਗਮਪੁਰ। ਧੰਨਵਾਦ ਵੀਰੋ ਤੁਹਾਡਾ। ਕੋਈ ਨਹੀਂ, ਮੈਂ ਲਿਖਾਇਆ ਉਹ ਨਹੀਂ, ਇਹ ਨਹੀਂ ਉਲਟ ਹੁੰਦਾ, ਉਹ ਕੰਮ ਉਲਟ ਹੋਊਗਾ ਜੀ। ਐਕਣਾ ਨਹੀਂ ਹੋਣਾ ਗਲਤ, ਉਦਾਂ ਗਲਤ ਹੋ ਜਾਣਾ। ਅੱਪਾ ਲਓ ਜੀ, ਸੁਣੋ ਗੱਡੀ ਦਾ ਸਮਾਂ ਗੌਰ ਨਾਲ ਵੀ। ਟਾਈਮ ਹੈ ਗੱਡੀ ਦਾ ਤਰਤਾਲੀ ਸੈਕਿੰਡ ਇਕਿਆਸੀ ਪੁਆਇੰਟ ਦਾ ਸਮਾਂ ਵੀ। ਮਾਰੋ ਕੱਢ ਕੇ ਤਾੜੀ, ਵਧੀਆ ਸਮਾਂ ਲਾਇਆ ਜੋੜੀ ਨੇ। ਤਰਤਾਲੀ ਸੈਕਿੰਡ ਇਕਿਆਸੀ ਪੁਆਇੰਟ ਦਾ ਸਮਾਂ ਕਰਕੇ ਵੀ ਲਾਇਆ ਮੇਰਾ ਵੀ।